ਕਿ SGPC ਦਾ ਅਕਾਊਂਟ ਬ੍ਰਾਂਚ ਹੈ ਜਿਹੜਾ ਦਫ਼ਤਰ, ਉਹ ਹੀ ਲਹੂ ਲੁਹਾਨ ਹੋ ਗਿਆ ਦੱਸਦੇ ਆ। 1:15 ਵਜੇ ਦਾ ਟਾਈਮ, SGPC ਵਾਲੇ ਪ੍ਰਸ਼ਾਦਾ ਪਾਣੀ ਛਕ ਰਹੇ ਆ, ਯਾਨੀ ਲੰਚ ਬ੍ਰੇਕ ਹੈ। ਅਚਾਨਕ ਦੋ ਮੁਲਾਜ਼ਮ ਜਿਹੜੇ ਆ ਉਹ ਆਪਸ 'ਚ ਟਕਰਾਉਂਦੇ ਆ। ਉੱਥੇ ਦੱਸਦੇ ਆ ਕਿ ਖੂਨੀ ਖੇਡ, ਖੂਨੀ ਭੇੜ, ਕੋਈ ਮਾਮਲਾ ਇਹਨਾਂ ਦਾ ਪਰਿਵਾਰਕ ਸੀਗਾ। ਉੱਥੇ ਦੱਸਦੇ ਆ ਕਿ darbara singh ਨਾਂ ਦੇ ਇੱਕ SGPC ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ। ਦੂਸਰਾ ਵੀ ਜ਼ਖਮੀ ਹੈ, ਦੱਸਦੇ ਉਹਦਾ ਇਲਾਜ ਚੱਲ ਰਿਹਾ। ਤੇ ਉੱਥੇ ਸ੍ਰੀ ਸਾਹਿਬ ਦਾ ਕਹਿੰਦੇ ਕਿ ਖੁੱਲ੍ਹ ਕੇ ਵਰਤੋਂ ਹੋਇਆ, ਖੁੱਲ੍ਹ ਕੇ ਵਰਤੋਂ ਹੋਈ ਹੈ। ਯਾਨੀ ਕੀ ਚੱਲਦਾ ਪਿਆ ਸਾਡੇ ਪੰਜਾਬ ਦੇ ਵਿੱਚ, ਸਮਝ ਤੋਂ ਬਾਹਰ ਹੈ, ਮੈਨੂੰ ਤੇ ਸਮਝ ਨਹੀਂ ਲੱਗਦੀ। ਅੱਛਾ, ਹੁਣ ਪਰਿਵਾਰਕ ਝਗੜਾ ਯਾਰ, ਤੁਸੀਂ ਹੋਰ ਕਿਤੇ ਨਿਬੜ ਲਓ। ਪਹਿਲੀ ਗੱਲ ਆ, ਅਸੀਂ ਕਦੋਂ ਕਦੋਂ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਬਾਹਰ ਆਵਾਂਗੇ? ਪਹਿਲੀ ਗੱਲ ਆ, ਮੈਂ ਇੰਨੀ ਇੰਨੀ ਗਲਤ ਮੰਨਦਾ ਪੰਜਾਬ ਦੀ ਜਿਹੜੀ ਸਮਾਜਿਕ ਜਿਹੜੀ ਸਾਡੀ ਹੈ ਨਾ ਇੱਕ ਧਾਰਨਾ, ਇੱਜ਼ਤ ਆ, ਫਲਾਂ ਢਮਕਾਣ, ਅਸੀਂ ਇੰਨੀ ਜਲਦੀ ਹਾਈਪਰ ਹੋ ਜਾਂਦੇ ਆ ਨਾ ਯਾਰ। ਅਸੀਂ ਵੀ ਸੀਗੇ ਜ਼ਿੰਦਗੀ 'ਚ ਕਦੇ, ਮਤਲਬ ਕਿ ਹਾਂ ਕਿਵੇਂ ਅੱਖਾਂ ਕੱਢਦਾ ਹੋਏ, ਪਰ ਪਤਾ ਲੱਗਿਆ ਕਿ ਨਹੀਂ ਯਾਰ, ਨਹੀਂ ਯਾਰ, ਸਾਨੂੰ ਨਿੱਕੀ ਨਿੱਕੀ ਗੱਲ ਤੇ ਕਤਲੋ ਗਾਰਤ ਤੱਕ ਪਹੁੰਚਣਾ। ਆ ਕਮੈਂਟ ਵੀ ਆ ਰਿਹਾ ਕਿ ਸੇਵਾਦਾਰ darbara singh ਬਹੁਤ ਵਧੀਆ ਤੇ ਠੰਡੇ ਸੁਭਾਅ ਦੇ ਇਨਸਾਨ ਸਨ। ਬਿਲਕੁਲ ਜੀ, ਠੰਡੇ ਸੁਭਾਅ ਵਾਲਾ ਹੀ ਮਾਰਿਆ ਜਾਂਦਾ ਹੁੰਦਾ ਹਮੇਸ਼ਾ, ਜਿਹੜਾ ਸ਼ਾਂਤੀ ਰੱਖਦਾ ਹੋਵੇ। ਤਾਂ ਸਾਡੇ ਪਤਾ ਨਹੀਂ ਕੀ ਹੋ ਗਿਆ, ਹਲਕਾ ਜਿਹਾ ਐਕਸੀਡੈਂਟ ਹੁੰਦਾ ਉਹਦੇ ਤੋਂ ਕਤਲ। ਕੋਈ ਗੱਲ, ਪਹਿਲੀ ਗੱਲ ਹੈ ਕਿ ਮੈਨੂੰ ਲੱਗਦਾ ਇਹ ਕਿ ਜਿਹੜੀ ਇੱਕ ਆਦਤ ਛੱਡਣ ਦੀ ਜ਼ਰੂਰਤ ਹੈ, ਮੈਂ ਪੰਜਾਬੀਆਂ ਦੇ ਮਾਮਲੇ 'ਚ ਦੇਖਦਾ ਸੋਸ਼ਲੀ, ਤੇ ਪਰਮਾਤਮਾ ਨੇ ਸੱਚ ਦੱਸਿਓ ਮੈਨੂੰ ਇਸ ਚੀਜ਼ ਤੋਂ ਮੈਂ ਸੱਚ ਦੱਸਾਂ, ਮੈਨੂੰ ਇਸ ਚੀਜ਼ ਤੋਂ ਬਚਾਇਆ, ਤੇ ਤੁਸੀਂ ਸੱਚ ਦੱਸਿਓ ਕਿ ਤੁਸੀਂ ਬਚੇ ਹੋ ਕਿ ਨਹੀਂ। ਕਿ ਮੈਂ ਕਦੇ ਰਿਸ਼ਤੇਦਾਰ ਹੋਵੇ, ਨੇੜਲਾ ਹੋਵੇ, ਈਵਨ that ਸਕਾ ਭਰਾ ਵੀ ਹੋਵੇ, ਆਪਾਂ ਮਤਲਬ ਕਿ ਬਿਨਾਂ ਮੰਗਿਆਂ ਤੋਂ ਕਿਸੇ ਦੀ ਜ਼ਿੰਦਗੀ 'ਚ ਦਖਲ ਨਹੀਂ ਦਿੰਦੇ। ਕੌਣ ਕੀ ਕਰ ਰਿਹਾ, ਕੌਣ ਕੀ, ਕਿਹਦਾ ਜੀਵ ਮਤਲਬ ਕਿ ਕੀ ਕਰ ਰਿਹਾ, ਮਤਲਬ ਹੀ ਕੋਈ ਨਹੀਂ ਯਾਰ। ਆਪਣੇ ਨਾਲ ਮਤਲਬ ਹੈ, ਆਪਣੇ ਨਾਲ ਮਤਲਬ ਹੈ ਕਿ ਅਸੀਂ ਯਾਰ ਕੀ ਕਰਨਾ ਬਸ, ਠੀਕ ਹੈ। ਜੇ ਕਿਸੇ ਦਾ ਭਲਾ ਕਰ ਸਕਦੇ ਹਾਂ ਤਾਂ ਜ਼ਰੂਰ ਕਰ ਦਈਦਾ, ਸਮਝਾ ਦਈਦਾ ਜੇ ਕੋਈ ਅਕਲ ਲੈਣੀ ਚਾਹੁੰਦਾ, ਜੇ ਕੋਈ ਨਹੀਂ ਤੇ ਹੱਥ ਜੋੜ ਦਈਦੇ ਆ। ਤੇ ਕਈਆਂ ਦਾ ਕੰਮ ਆ, ਸਾਡੇ ਇੱਥੇ ਇੱਕ ਹੁੰਦੇ ਸੀਗੇ, ਮੈਂ ਦੇਖਿਆ ਕਿ ਉਹਨਾਂ ਨੇ ਸਾਈਕਲ ਚੁੱਕਣਾ ਸਵੇਰੇ ਤੜਕੇ ਤੜਕੇ ਚਾਹ ਪੀ ਕੇ ਘਰੋਂ, ਤੇ ਪਹਿਲਾਂ ਸਾਡੇ ਪਿੰਡ ਵੜਨਾ, ਇਹ ਦੇਖਣਾ ਕਿ ਬਈ ਯਾਰ ਕਿਹੜਾ ਬੰਦਾ ਹੈ, ਅੱਜ ਕਿਹੜੇ ਨੇ ਕੀ ਕਰਤਾ। ਫਿਰ ਉਹ ਸੁਣ ਕੇ ਤੇ ਸਾਈਕਲ ਘੁਮਾਈ ਜਾਣਾ, ਘੁਮਾਈ ਜਾਣਾ, ਗਲੀਏ ਗਲੀਏ ਗਲੀਏ, ਜਿਹੜਾ ਵੀ ਮਿਲਿਆ। ਖੁੰਡ ਚਰਚਾ ਕਰਦਿਆਂ ਕਰਦਿਆਂ ਸਾਰੇ ਪਿੰਡ ਦਾ ਰੋਜ਼ਨਾਮਚਾ ਜਿਹੜਾ ਉਹ ਦਰਜ ਕਰਕੇ ਫਿਰ ਰੋਟੀ ਖਾਣੀ ਆ ਜਾ ਕੇ। ਤੇ ਇੰਨੀਆਂ ਲੜਾਈਆਂ, ਇੰਨੀਆਂ ਪੜਾਈਆਂ ਜ਼ਿੰਦਗੀ 'ਚ ਮੈਂ ਉਹਨਾਂ ਦੀਆਂ ਦੇਖੀਆਂ, ਕਦੇ ਉਹਦੇ ਨਾਲ ਗਾਲੋ ਗਾਲੀ, ਕਦੇ। ਸਾਨੂੰ ਇਹ ਚੀਜ਼ ਯਾਰ ਮੈਨੂੰ ਲੱਗਦਾ ਕਿ ਰੋਕਣੀ ਚਾਹੀਦੀ ਹੈ। ਅਸੀਂ ਕਿਸੇ ਦਾ ਕੋਈ ਪਰਿਵਾਰਕ ਮਾਮਲਾ ਹੁੰਦਾ ਹੈ, ਕੋਸ਼ਿਸ਼ ਕਰੋ ਕਿ ਪੋਜ਼ਿਟਿਵਲੀ ਅਸੀਂ ਉਹਦੇ 'ਚ ਇੱਕ ਭੂਮਿਕਾ ਅਦਾ ਕਰੀਏ। ਪਰ ਇੱਥੇ ਕੀ ਹੁੰਦਾ ਕਿ ਕਿਸੇ ਦਾ ਕੋਈ ਡਿਸਪਿਊਟ ਚੱਲ ਰਿਹਾ ਹੁੰਦਾ, ਦੂਸਰਾ ਬੰਦਾ ਜਾਂ ਤਾਂ ਉਹਨੂੰ ਲਾ ਕੇ ਗੱਲ ਕਰਦਾ ਜਾਂ ਉਹਦੀ ਵਧਾ ਕੇ ਗੱਲ ਕਰਦਾ ਹੈ। ਜਾਂ ਮੈਂ ਇੱਕ ਲੁਧਿਆਣੇ 'ਚ ਉੱਥੇ ਲੜ ਰਹੇ ਨੇ ਉਹ ਦੋ ਮਿੱਤਰ, ਕਿੱਡਾ ਯਾਰ ਨਿਚਲੇ ਪੱਧਰ ਦਾ ਉਹ ਲੜਾਈ ਝਗੜਾ ਹੈ। ਮਤਲਬ ਕਿ ਆਹ ਚੀਜ਼ਾਂ ਜਿਹੜੀਆਂ ਮੈਂ ਦੇਖ ਰਿਹਾ ਨਾ ਕਿ ਬਈ ਇਹ ਗਲਤ ਹੈ। ਅਸੀਂ ਹੱਦੋਂ ਜ਼ਿਆਦਾ ਪਰਿਵਾਰਕ ਮਸਲਿਆਂ ਦੇ ਵਿੱਚ ਵੜਦੇ ਹਾਂ। ਇਹ ਵੀ ਕੋਈ ਪਰਿਵਾਰਕ ਮਸਲਾ, ਜਦੋਂ ਪੂਰੀ ਗੱਲ ਕਲੀਅਰ ਹੋਈ ਤੇ ਇਹਦੇ ਤੇ ਗੱਲ ਕਰਾਂਗੇ। ਪਰ ਮੈਂ ਇੱਕ ਚੀਜ਼ ਦੇਖੀ ਹੈ ਕਿ ਪਰਿਵਾਰਕ ਮਾਮਲਿਆਂ ਦੇ ਵਿੱਚ ਸਾਡੇ ਲੋਕ ਇੱਕ ਦੂਜੇ 'ਚ ਬਹੁਤ ਜ਼ਿਆਦਾ ਦਖਲਅੰਦਾਜ਼ੀ ਕਰਦੇ ਆ, ਜਿਹਦਾ ਨਤੀਜਾ, ਜਿਹਦਾ ਖਮਿਆਜ਼ਾ ਕਈ ਵਾਰ ਇਸ ਤਰ੍ਹਾਂ ਦਾ ਨਿਕਲਦਾ ਹੈ। ਸੋ ਇਸ ਵਾਸਤੇ ਯਾਰ ਕਰਨਾ ਹੈ ਤਾਂ ਕਿਸੇ ਦਾ ਸਕਾਰਾਤਮਕ ਢੰਗ ਦੇ ਨਾਲ ਭਲਾ ਕਰ ਦਿਓ, ਨਿਬੇੜਾ ਕਰ ਦਿਓ। ਅਦਰਵਾਈਜ਼ ਕਿਸੇ ਦੇ ਦੁੱਖ ਤੇ ਜ਼ਿਆਦਾ ਹੱਸਣ ਟੱਪਣ ਦੀ ਜ਼ਰੂਰਤ ਨਹੀਂ ਹੈ, ਜ਼ਿਆਦਾ ਉਹਨੂੰ ਮਸਾਲਾ ਲਾਉਣ ਦੀ ਜ਼ਰੂਰਤ ਨਹੀਂ, ਆਪਣੇ ਆਪ 'ਚ ਮਸਤ ਰਹੋ।